ਡੈਕੋਰੇਸ਼ਨ ਵਾਲੇ ਵਿਚਾਰੇ ਮੇਰੇ ਤੋਂ ਤੰਗ ਹੋਏ ਹੋਏ ਆ, ਕਿਉਂਕਿ ਉਹ ਜੋ ਲਾਉਂਦੇ ਆ ਮੈਂ ਉਤਰਵਾ ਦਿੰਦੀ ਹਾਂ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਸਾਡੇ ਤੇ ਘਰ ਸ਼ਗਨਾਂ ਦਾ ਦਿਨ ਹੈ ਜੀ। ਅੱਜ ਸਾਡੇ ਸ਼ਾਨੇ ਦੀ, ਜੋ ਕਿ ਤੁਸੀਂ ਆਹ ਤਿਆਰ ਹੋਇਆ ਦੇਖ ਰਹੇ ਹੋ, ਆਹਾ ਹਾ ਹਾ, ਫੇਸ ਤੇ ਸਮਾਈਲ, ਬੇਬੇ ਦੇ ਫੇਸ ਤੇ ਸਮਾਈਲ, ਆਹ ਹਾ, ਸ਼ਰਮਾ ਵੀ ਰਿਹਾ ਨਾਲ ਨਾਲ, ਥੋੜੀ ਫੇਸ ਇੰਪ੍ਰੈਸ਼ਨ ਸ਼ਰਮਾਉਣ ਵਾਲੇ ਦੇ ਰਿਹਾ ਹੈ। ਮਨਵੀਤ ਫੇਸ ਇੰਪ੍ਰੈਸ਼ਨ ਦੇ ਰਿਹਾ ਨਾ ਅੱਜ, ਸ਼ਰਮਾਉਣ ਵਾਲੇ ਦੇ ਰਿਹਾ ਹੈ। ਵੱਡਾ ਹੋ ਗਿਆ ਨਾ ਇਹ। ਸੋ ਜੀ ਇੱਧਰ ਤਿਆਰੀਆਂ ਇਹ ਚੱਲ ਰਹੀਆਂ ਨੇ ਤੇ ਉਧਰ ਸਾਡੇ ਸਾਡੇ ਦਿਲਸ਼ੇਰ ਸਿੰਘ ਜੀ ਨੂੰ ਉਹਦੇ ਮਾਤਾ ਜੀ। ਹੈਲੋ ਮਾਤਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਤਾਂ ਤੁਸੀਂ ਹਾਂਜੀ, ਪੱਕੀ ਡਿਊਟੀ ਤੁਹਾਡੀ ਕਿਤੇ ਹੋਰ ਲੱਗੀ ਹੋਈ ਆ।
ਮੇਰੀ ਪੱਕੀ ਡਿਊਟੀ ਕਿਤੇ ਹੋਰ ਲੱਗ ਚੁੱਕੀ ਹੈ।
ਸਾਡੇ ਦਲਸ਼ੇਰ ਸਿੰਘ ਜੀ ਨੂੰ ਮਨਵੀਤ ਕੌਰ ਜੀ ਤਿਆਰ ਕਰ ਰਹੇ ਨੇ। ਤਿਆਰ ਕਿਉਂ ਕਰ ਰਹੇ ਨੇ? ਕਿਉਂਕਿ ਇਹ ਸਰਦਾਰ ਜੀ ਕਹਿੰਦੇ ਜੀ ਅਸੀਂ ਬਿਨਾਂ ਪੋਟੀ ਤੋਂ ਤਾਂ ਅਸੀਂ ਕਿਤੇ ਜਾ ਹੀ ਨਹੀਂ ਸਕਦੇ ਜੀ। ਤਾਂ ਇਹ ਸਰਦਾਰ ਜੀ ਸਾਡੇ ਸੈੱਟ ਕਰ ਰਹੇ ਨੇ ਜੀ।
ਅਸੀਂ ਇਹਨੂੰ ਸ਼ਰਟ ਸੈੱਟ ਕੋਈ ਹੋਰ ਪਾਉਂਦੇ ਹਾਂ ਸੂਟ ਦਾ, ਫਿਰ ਪਜਾਮੀ ਗੰਦੀ ਕਰ ਲੈਂਦਾ, ਅਸੀਂ ਪਜਾਮੀ ਚੇਂਜ ਕਰ ਦਿੰਦੇ ਹਾਂ, ਫਿਰ ਸ਼ਰਟ ਗੰਦੀ ਕਰ ਲੈਂਦਾ, ਅਸੀਂ ਸ਼ਰਟ ਚੇਂਜ ਕਰ ਦਿੰਦੇ ਹਾਂ, ਫਿਰ ਸਾਡੇ ਇਹੀ ਚੱਲਦਾ ਰਹਿੰਦਾ।
ਹਾਂ
ਹਜੇ ਇੱਕ ਸਾਲ ਤੱਕ ਕੋਈ ਕੱਪੜੇ ਨਹੀਂ।
ਹਾਂ, ਹਾਲੇ ਤਾਂ ਹਾਲੇ ਤਾਂ ਕੋਈ ਕੰਬੀਨੇਸ਼ਨ ਨਹੀਂ ਜੀ। ਅਸੀਂ ਆਪਣੀ ਜਾਨ 'ਚ ਤਾਂ ਬਹੁਤ ਕੰਬੀਨੇਸ਼ਨ ਲਏ ਨੇ ਇਹਦੇ ਲਈ, ਬਟ ਹਾਂ, ਕਿਉਂਕਿ ਇਹ ਪਾਉਣੇ ਨਹੀਂ ਦਿੰਦਾ ਹੈਗਾ।
ਹਾਂ, ਪਰ ਅਸੀਂ ਪਾ ਕੋਈ ਵੀ ਨਹੀਂ ਪਾਏ।
ਅਸੀਂ ਤਾਂ ਪੂਰੀ ਕੋਸ਼ਿਸ਼ ਕਰਦੇ ਹਾਂ। ਕਰਤੀ ਜੀ ਇਹਦੀ ਸੁਸੂ ਪੋਟੀ ਸਾਫ਼ ਕਰਤਾ ਤੁਸੀਂ ਨੇ। ਵਾਹ ਅਮੀਤ ਕੌਰ ਜੀ, ਕਿਆ ਜ਼ਿੰਮੇਵਾਰੀਆਂ ਆ ਗਈਆਂ ਨੇ ਆਪਣੇ ਕੋਲ ਹੈ। ਵਧਾਈਆਂ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਜੀ। ਹੋਰ ਵੀ ਸ਼ਾਨੇ, ਕਿਵੇਂ ਦੀ ਫੀਲਿੰਗ ਆ ਰਹੀ ਹੈ ਤੁਹਾਨੂੰ ਅੱਜ? ਬਹੁਤ ਬਹੁਤ ਮੁਬਾਰਕਾਂ ਸ਼ਰਨਪ੍ਰੀਤ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਏਕ ਓੰਕਾਰ ਸਤਿਗੁਰ ਪ੍ਰਸਾਦ।
ਵਾਹਿਗੁਰੂ ਜੀ ਕੀ ਫਤਿਹ।
ਕਹਾ ਅਟਲ ਗਣਿਆ ਪੂਰਨ ਸੰਜੋਗ ਰਾਮ, ਸੁਖੇ ਸਮੂਹ ਪਾਇਆ ਗਏ ਵਿਜੋਗ ਰਾਮ। ਸਾਹਿ ਚਿੱਠੀ ਆਵੋ ਸੱਜਣਾ ਹੋਰ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰ ਅਮਰੀਕ ਸਿੰਘ ਜੀ ਅਤੇ ਸਰਦਾਰਨੀ ਕੁਲਵਿੰਦਰ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਦੇ ਸੁਪੁੱਤਰ ਸ਼ਰਨਪ੍ਰੀਤ ਸਿੰਘ ਅਤੇ ਸਾਡੀ ਲਾਡਲੀ ਸੁਪੁੱਤਰੀ ਹਰਮਨਜੀਤ ਕੌਰ ਗਿੱਲ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਦਾ ਸ਼ੁਭ ਦਿਹਾੜਾ ਦਿਨ ਵੀਰਵਾਰ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਰੱਖਿਆ ਗਿਆ ਹੈ। ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਬਰਾਤ ਸਮੇਤ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਅਸੀਂ ਆਪ ਜੀ ਦੇ ਧੰਨਵਾਦੀ ਹੋਵਾਂਗੇ। ਆਨੰਦ ਕਾਰਜ ਨੌਂ ਵਜੇ ਸਵੇਰੇ, ਸਥਾਨ ਗੁਰਦੁਆਰਾ ਕਲਗੀਧਰ ਸਾਹਿਬ ਖੰਨਾ। ਆਪ ਜੀ ਦੇ ਸ਼ੁਭ ਚਿੰਤਕ ਸਰਦਾਰਨੀ ਮਨਪ੍ਰੀਤ ਕੌਰ ਗਿੱਲ ਅਤੇ ਸਮੂਹ ਪਰਿਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਤਾਈਆਂ ਤਾਈਆਂ ਨੀ ਅੱਜ ਕੱਲ ਜਾਨੂ ਦੇ ਵਧਾਈਆਂ ਨੀ, ਅੱਜ ਕੱਲ ਜਾਨੂ ਦੇ ਵਧਾਈਆਂ ਨੀ, ਅੱਜ ਕੱਲ ਜਾਨੂ ਦੇ ਵਧਾਈਆਂ ਨੀ, ਅੱਜ ਕੱਲ ਜਾਨੂ ਦੇ ਵਧਾਈਆਂ। ਲਾਰੀਏ ਨੀ ਰਾਣੀ ਸਾਹਸ ਲਾਈਏ, ਸਾਹਸ ਲਾਈਏ, ਗਾਜਰ ਦੇ ਸੁੱਚੇ ਮੋਤੀ ਉਸਨੂੰ ਦਈਏ।
ਦਾ ਜਮਨਾ ਵੇ ਰਾਜਾ ਨੂੰਹਾਂ ਦਾ ਆਮਨਾ, ਨੂੰਹਾਂ ਦਾ ਆਮਨਾ, ਇੰਦਰ ਜਈ ਵਰਖਾ ਵੇ ਰਾਜਾ ਨੇਤ ਨਹੀਂ ਓ।
ਸਾਡੇ ਘਰ ਦੇ ਵਿੱਚ ਵਿਆਹ ਹੈ ਤੇ ਵਿਆਹ ਦੇ ਵਿੱਚ ਇੱਕ ਰਸਮ ਹੁੰਦੀ ਹੈ। ਮੰਮੀ ਜੀ, ਮੰਮੀ ਇਹਨੂੰ ਰਸਮ ਕਹਿੰਦੇ, ਕੀ ਕਹਿੰਦੇ ਆ ਇਹਨੂੰ? ਕਹਿੰਦੇ ਕੀ ਨੇ ਹੈ?
ਮਾਂ ਹੱਥ।
ਮੂੜੇ ਨੂੰ ਹੱਥ ਲਵਾਈਏ,
ਸੁਹਾਗਣ। ਸੋ ਜੀ ਜਿਹੜੀ ਆਹ ਤੁਸੀਂ ਤੁਸੀਂ ਮਾਹਾਂ ਦੀ ਦਾਲ ਦੇਖ ਰਹੇ ਹੋ, ਇਹ ਦੀਦੀ ਕਿੱਦਣ ਬਣਨੀ ਹੈ? ਮੇਲ ਵਾਲੇ ਦਿਨ ਬਣਨੀ ਹੈ ਜੀ। ਇਹ ਪੂਰਾ ਕਨਸੈਪਟ ਹੈ ਕਿ ਅਸੀਂ ਰਾਤ ਨੂੰ ਬੈਠ ਕੇ ਡਿਸਕਸ ਕਰਾਂਗੇ। ਸਾਡੇ ਘਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਜੀ ਹੁਣ, ਤਾਂ ਫਿਰ ਹੁਣ ਅਗਲੀ ਵਲੌਗਿੰਗ ਦੇ ਵਿੱਚ ਤੁਹਾਨੂੰ ਉਹ ਡੈਫੀਨੇਟਲੀ ਬੜੀ ਜਲਦੀ ਦੇਖਣ ਨੂੰ ਮਿਲੂਗਾ। ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਸਾਡੀ ਕੁੜੀ ਅੱਜ ਮੂਹਰਾ ਫਿਰ ਕੇ ਆਈ ਹੈ।
ਅੱਛਾ ਕੀ ਅੱਛਾ ਲੱਗਾ, ਅੱਛਾ ਅੱਛਾ ਲੱਗਾ। ਤੁਹਾਨੂੰ ਪਤਾ ਹੀ ਨਹੀਂ ਹੈ ਕੀਤਾ ਕੀ ਹੈ ਜੀ।
ਆਂਟੀ ਬਤਾਏਗੀ ਕੀ ਹੋਤਾ ਹੈ।
ਆਂਟੀ ਦੱਸੋ ਜੀ, ਆਂਟੀ ਦੱਸੋ ਜੀ।
ਪਤਾ ਇਹਨੂੰ ਸਾਰਾ ਕੁਝ, ਮੈਂ ਤਾਂ ਆਪ ਨਹੀਂ ਪਤਾ ਖੁਦ।
ਆਂਟੀ ਕਹਿ ਰਹੇ ਮੈਨੂੰ ਤਾਂ ਆਪ ਨਹੀਂ ਪਤਾ ਕੁਛ।
ਵੱਜਦੀ ਘੜਾ ਵੱਜਦਾ ਕੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ।
ਇਹਨੂੰ ਵਿਆਹ ਵਾਲੇ ਮੁੰਡੇ ਨੂੰ ਲੜਾਓ, ਚਲੋ ਇੱਕ ਵਾਰ।
ਲੜਾਓ ਨਹੀਂ, ਨਚਾਓ।
ਚਲੋ।
ਜਠਾਣੀ ਅਸੀਂ ਕਦੇ ਨਾ ਲੜੀਆਂ, ਮੈਂ ਤੇ ਜਠਾਣੀ ਅਸੀਂ ਕਦੇ ਨਾ ਲੜੀਆਂ। ਮੈਂ ਮਾਰੇ ਬੰਦੇ ਬੋਲ ਵੇ ਲਿਆ ਦੇ ਚੰਬਾ, ਲਾਵਾਂ ਖੜੇ ਦੇ ਕੋਲ ਵੇ ਲਿਆ ਦੇ ਚੰਬਾ। ਪੇਕਿਆਂ ਤੋਂ ਆਈ ਜਦੋਂ ਮੈਂ ਪੇਕਿਆਂ ਤੋਂ ਆਈ, ਮੁੰਡਾ ਮਾਮੇ ਵਰਗਾ ਲਿਆਈ, ਮੁੰਡਾ ਮਾਮੇ ਵਰਗਾ ਲਿਆਈ। ਭੈੜਾ ਚਾਚੇ ਵਰਗਾ ਹੋ ਗਿਆ, ਨਜ਼ਰ ਬੁਰੀ, ਭੈੜਾ ਚਾਚੇ ਵਰਗਾ ਹੋ ਗਿਆ, ਨਜ਼ਰ ਬੁਰੀ। ਮੇਰੇ ਮੁੰਡੇ ਨੂੰ ਕੀ ਹੋ ਗਿਆ, ਨਜ਼ਰ ਬੁਰੀ, ਮੇਰੇ ਮੁੰਡੇ ਨੂੰ ਕੀ ਹੋ ਗਿਆ, ਨਜ਼ਰ ਬੁਰੀ।
ਸਾਡੀ ਅਲੱਗ ਜ਼ਿੰਮੇਵਾਰੀ ਹੈ ਜੀ, ਬਾਹਰ ਰੌਣਕ ਮੇਲਾ ਚੱਲ ਰਿਹਾ ਹੈ, ਪਰ ਅਸੀਂ ਆਪਣੇ ਚਿਰਾਗ ਨੂੰ ਸਾਂਭਿਆ ਹੈ, ਕਿਉਂਕਿ ਜੇ ਇਹ ਉੱਠ ਗਿਆ ਫਿਰ ਬਾਕੀ ਸਾਰੀਆਂ ਚੀਜ਼ਾਂ ਆਟੋਮੈਟਿਕ ਰੁਕ ਜਾਣੀਆਂ ਨੇ।
ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਬੋਲੀ ਨਾ ਪਾਵਾਂ ਜੋੜਾ ਮਾਰ ਸੁੱਟੀ ਦਾ, ਜੋੜਾ ਪਾਰ ਸੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਸੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਸੁੱਟੀ ਦਾ।
ਕੱਲੀ ਥੋੜੇ ਨੱਚੂਗੀ।
ਤਾਂ ਆ ਬੋਲੀ ਤੇਰੇ ਤੇ ਹੈ।
ਨਾਲ ਆਓ ਕੋਈ।
ਚਲੋ ਵੀ ਸਾਰੇ ਜਣੇ ਚੱਲ ਚੱਲ ਵੀ ਸ਼ਾਨੇ ਦਿਓਰ ਨਾਲ ਚੱਲ, ਨਾਲ ਤਾਂ ਦਿਓਰ ਨੱਚੂਗਾ। ਚੱਲ ਚੱਲ ਅੰਦਰ ਚੱਲ, ਚੱਲ ਦਿਓਰ, ਦਿਓਰ ਨਾਲ, ਦਿਓਰ ਭਰਜਾਈ ਦੀ।
ਕਰਵਾ ਲੈ ਜਾਂ ਦਿਉਰਾ ਤੂੰ ਵਿਆਹ ਕਰਵਾ ਲੈ, ਜਾਂ ਕਰਵਾ ਲੈ ਕੰਧ ਵੇ ਮੈਂ ਬੁਰੇ ਕਰਾਂਦੀ, ਆਕੜ ਕੇ ਨਾ ਲੰਘ ਵੇ ਮੈਂ ਬੁਰੀ ਕਰਾਂਦੀ, ਆਕੜ ਕੇ ਨਾ ਲੰਘ ਵੇ ਮੈਂ ਬੁਰੇ ਕਰਾਂਦੀ, ਆਕੜ ਕੇ ਨਾ ਲੰਘ ਵੇ ਮੈਂ ਬੁਰੇ ਕਰਾਂਦੀ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਦਿਨ ਆ ਗਿਆ, ਸ਼ਰਨਪ੍ਰੀਤ ਸਿੰਘ ਜੀ ਦੇ ਵਿਆਹ ਦੇ ਦਿਨ ਆ ਚੁੱਕੇ ਨੇ ਜੀ। ਅੱਜ ਗਿਆਰਾਂ ਤਰੀਕ ਹੈ ਤੇ ਪਰਸੋਂ ਨੂੰ ਵਿਆਹ ਹੈ, ਕੱਲ ਜਾਗੋ ਹੈ ਮਾਰਨਿੰਗ ਦੇ ਵਿੱਚ, ਕੱਲ ਸਵੇਰੇ ਪਾਠ ਰਖਾਇਆ ਜਾ ਰਿਹਾ ਜੀ। ਇਸ ਟਾਈਮ ਘਰ ਦੇ ਵਿੱਚ ਡੈਕੋਰੇਸ਼ਨ ਸਟਾਰਟ ਹੋ ਚੁੱਕੀ ਹੈ, ਉਹ ਮੈਂ ਤੁਹਾਨੂੰ ਥੋੜੀ ਜਿਹੀ ਰੂਬਰੂ ਦਿਖਾਉਣਾ। ਹਾਲੇ ਤਾਂ ਦਿਨ ਦਾ ਟਾਈਮ ਹੈ, ਹਾਲੇ ਤਾਂ ਜੀ ਉੱਪਰ ਆਹ ਸਟਾਰਟਿੰਗ ਹੋਈ ਹੈ। ਆਹ ਦੇਖੋ ਲੜੀਆਂ ਲੱਗ ਗਈਆਂ ਨੇ। ਪਾਪਾ ਤੇ ਮਨਵੀਰ ਆਪਸ ਵਿੱਚ ਡਿਸਕਸ਼ਨ ਕਰ ਰਹੇ ਨੇ ਕਿ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕਿਵੇਂ ਨਹੀਂ ਕਰਨਾ ਹੈ।
ਮਠਿਆਈ ਉਹ ਲੈਣੀ ਆ। ਹਾਂ, ਮਠਿਆਈ ਆਪਾਂ ਨੇ ਇੱਥੇ ਚੱਕਣੀ ਹੈ, ਸਮਝੇ ਕਿ ਨਹੀਂ?
ਉਹ ਮਿਠਾਸ ਵਾਲੇ ਤੋਂ
ਮਿਠਾਸ ਵਾਲੇ ਤੋਂ। ਜੇ ਪਨੀਰ ਆਪਾਂ ਦੇਖ ਲੈਂਦੇ ਹਾਂ, ਪ- ਪਨੀਰ ਐਸੇ।
ਤੇ ਫਿਰ ਆਈਸਕ੍ਰੀਮ ਪਨੀਰ ਜਿਹਦਾ ਵਧੀਆ, ਫਿਰ ਇਹਨੂੰ ਕੋਈ ਇੰਨੇ ਕਰਦੇ। ਸੋ ਅਸੀਂ ਪਹਿਲੀ ਵਾਰ ਇਦਾਂ ਦਾ ਵਿਆਹ ਕਰ ਰਹੇ ਹਾਂ ਜਿਹਦੇ 'ਚ ਮਤਲਬ ਅਸੀਂ ਪਾਪਾ ਤਾਂ ਦਸਵੀਂ ਪੰਦਰਵੀਂ ਵਾਰ ਕਰ ਰਹੇ ਹੋਣੇ, ਜਿਹਦੇ 'ਚ ਸਮਾਨ ਖੁਦ ਲਿਆਈਦਾ ਹੈ ਤੇ
ਹੂੰ ਹੈਲੋ।
ਹਾਂ
ਹਲਵਾਈ ਨੂੰ ਦੇਈਦਾ ਹੈ ਤਾਂ ਕਿ ਉਹਦੀ ਕੁਆਲਿਟੀ ਚੈੱਕ ਹੋ ਸਕੇ, ਤੇ ਸਾਡੀ ਜੋ ਕੁਆਲਿਟੀ ਮਤਲਬ ਜੋ ਸਾਨੂੰ ਸਹੀ ਹੈ, ਅਸੀਂ ਉਹੀ ਕੁਆਲਿਟੀ ਯੂਜ਼ ਕਰਾਂਗੇ।
ਹੂੰ
ਤੇ ਹੁਣ ਅਸੀਂ ਇਹ ਦੇਖ ਰਹੇ ਹਾਂ ਪਨੀਰ ਕਿੱਥੋਂ ਆਉਣਾ ਹੈ, ਆਈਸਕ੍ਰੀਮ ਕਿੱਥੋਂ ਆਣੀ ਹੈ।
ਠੀਕ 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 ਆ।
ਮੈਨੂੰ ਸਭ ਪਤਾ ਚੱਲ ਜਾਣਾ। ਕਬੀਲਦਾਰੀ ਦਾ ਪਾਪਾ, ਕਬੀਲਦਾਰੀ
ਕਬੀਲਦਾਰੀ ਦਾ, ਹਾਂ, ਮੇਰੀ ਪਹਿਲੀ ਕਬੀਲਦਾਰੀ ਆਏ ਹੈ।
ਕਬੀਲਦਾਰੀ ਦਾ ਪਤਾ ਲੱਗ।
ਮੇਰੀ ਪਹਿਲੀ ਕਬੀਲਦਾਰੀ ਹੈ। ਡੈਕੋਰੇਸ਼ਨ ਵਾਲੇ ਵਿਚਾਰੇ ਮੇਰੇ ਤੋਂ ਤੰਗ ਹੋਏ ਹੋਏ ਆ, ਕਿਉਂਕਿ ਉਹ ਜੋ ਲਾਂਦੇ ਆ ਮੈਂ ਉਤਰਵਾ ਦਿੰਦੀ ਹਾਂ। ਤਾਂ ਉਹ ਕਹਿ ਰਹੇ ਆ ਤੁਸੀਂ ਅੰਦਰ ਜਾਓ ਬੀਬਾ ਜੀ, ਸਾਡਾ ਹੋ ਗਿਆ।
ਆਹ ਦੇਖੋ ਜੀ, ਇੱਥੇ ਬਾਹਰ ਦਾ ਤੁਹਾਨੂੰ ਇੱਕ ਵਾਰ ਵਿਊ ਦਿਖਾਉਣਾ।
ਚੱਲ
ਸੋ ਆਹ ਦੇਖੋ ਜੀ, ਇਹ ਦਿਨ ਦੇ ਵਿੱਚ ਇਦਾਂ ਪਲੈਨਿੰਗ ਚੱਲ ਰਹੀ ਹੈ,
ਆਪ ਚਾਹ
ਹਾਂ, ਇਹਨਾਂ ਨੂੰ ਵੀ ਦੇ
ਹੈ।
ਡੈਕੋਰੇਸ਼ਨ ਇਦਾਂ ਸਟਾਰਟ ਹੋ ਰਹੀ ਹੈ। ਦੇਖੋ ਰਾਤ ਨੂੰ ਇਹ ਬਹੁਤ ਸੋਹਣਾ ਲੱਗਣਾ, ਕੱਲ ਰਾਤ ਨੂੰ ਪੂਰੀ
ਦੋ ਤਾਂ ਬਾਹਰ ਹੈ, ਤਾਈ ਜੀ ਪਾਣੀ ਹੋ ਗਿਆ ਦੋ
ਉਹ ਭਾਈ ਚਾਹ, ਉਹ ਵੀਰ ਚਾਹ, ਇਹਨੂੰ ਵੀ ਦੇ, ਟੈਂਪੂ ਵਾਲੇ ਨੂੰ ਵੀ ਚਾਹ ਪਿਲਾਓ, ਇਹਨੂੰ ਵੀ ਮਾਤਾ।
ਰੌਣਕ ਲੱਗਣੀ ਆ। ਆਹ ਸਾਡੇ ਤਾਏ ਜੀ ਨਾਲ ਇੰਟਰੋਡਕਸ਼ਨ ਕਰਾ ਦਈਏ। ਤਾਏ ਜੀ ਆਪਣਾ ਟੇਕ ਕੇਅਰ ਕਰ ਰਹੇ ਨੇ ਕਿ ਕੀ ਕੀ ਹੈ, ਕੀ ਹੈ। ਹੈਲੋ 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 ਤਾਏ ਜੀ, ਹੈਲੋ। ਆਹ ਸਾਡਾ ਮੁੰਡਾ ਜੀ ਡੈਕੋਰੇਸ਼ਨ ਵਾਲਾ। ਆਹ ਇੱਕ ਟੈਂਪੂ ਆ ਗਿਆ ਜੀ, ਇਹਦੇ 'ਚ ਸਾਰਾ ਸਮਾਨ ਹੈ। ਇਹ ਸਾਰਾ ਕੱਲ ਸਵੇਰੇ ਜਾਗੋ ਦੇ ਵਿੱਚ ਸਭ ਕੁਝ ਇਹੀ ਚੱਲਣਾ।
ਯਾਰ, ਇਹ ਮੈਨੂੰ ਘੱਟ ਲੱਗਦੀ।
ਹਲਵਾਈ ਨੂੰ ਕਰੀ ਕਾ ਗੋਲ ਕੋ ਕਿੰਨੇ ਮੰਗਾਏ ਤੇ
ਹਾਂ, ਮਤਲਬ ਉਹੀ ਕੰਮ, ਚੀਜ਼ ਨਹੀਂ ਘਟਣੀ ਚਾਹੀਦੀ ਯਾਰ, ਮੇਨ ਗੱਲ ਤਾਂ ਇਹ ਹੈ। ਹਾਂ, ਮੇਨ ਇਹ ਇਹੀ ਜ਼ਰੂਰੀ ਹੈ, ਹੋਰ ਤਾਂ ਕੀ ਹੈ।
ਤੂੰ ਗੇੜਾ ਮਾਰ ਕੇ ਬਸ, ਤੂੰ ਕਹ ਉਹਨੂੰ ਕਹਿ ਕਦਮ ਨਾ ਤੂੰ ਕਹਿ।
ਪਨੀਰ ਦੇ, ਮੈਂ ਤੈਨੂੰ ਭੇਜਦਾ ਫੋਟੋ, ਬਸ ਇੱਕ ਵਾਰ ਉਹ ਮ- ਮ- ਮੇਰੇ ਕੋਲ ਲਿਸਟ ਆ ਜਾਵੇ ਫੋਟੋ ਹੈ।
ਪਨੀਰ ਉਹਨੇ ਆਰਡਰ ਕਰਤਾ ਕਿ ਪਨੀਰ ਆਰਡਰ ਕਰਤਾ ਉਹਨੇ।
ਰਹਿਣ ਦੋ ਜੀ, ਪਨੀ- ਹੋ ਕਰਤਾ ਉਹਨਾਂ ਨੇ ਆਰਡਰ?
ਹਾਂ, ਆਰਡਰ ਕਰਤਾ।
ਕਰਤਾ ਜੀ ਆਰਡਰ ਨਾ ਉਹਨਾਂ ਨੇ, ਪਨੀਰ ਰਹਿਣ ਦੋ।
ਉਹ ਤਾਂ ਆਈਸਕ੍ਰੀਮ ਕਹਿੰਦਾ ਉਹ ਵੀ ਤੁਸੀਂ ਲਿਆਓਗੇ ਕਿ ਅਸੀਂ ਉਹਨੂੰ, ਉਹ ਕਹਿੰਦਾ ਮੈਨੂੰ ਦੱਸ ਦੇ।
ਹਾਂ ਹਾਂ, ਆਈਸ ਆਈਸਕ੍ਰੀਮ ਦਾ ਪੁੱਛ ਰਹੇ ਨੇ ਉਹ ਕਿ ਤੁਸੀਂ ਲਿਆਉਂਗੇ ਕਿ ਉਹ ਵੀ ਅਸੀਂ ਉਧਰੋਂ ਕਰ ਲਈ ਕਰਵਾ। ਉਹਨਾਂ ਨੂੰ ਇਹ ਕਰਨੀ ਰੈਡੀ, ਉਹਨਾਂ ਨੂੰ ਉਹਨਾਂ ਨੂੰ ਕਹਿ ਦੋ।
ਬਸ ਠੀਕ ਆ, ਉਹਨੂੰ ਕਹਿ ਬਸ ਠੀਕ।
ਹਾਂ, ਆਈਸਕ੍ਰੀਮ ਵੀ ਉਹਨਾਂ ਨੂੰ ਕਰਨੀ ਪੈਣੀ ਹੈ ਜੀ। ਲਓ ਵੀ ਦੋਸਤੋ, ਇਹ ਹੋ ਰਿਹਾ ਜੀ, ਕਿਉਂਕਿ ਆਪਣਾ ਟੈਂਟ ਆ ਜਿਹੜਾ ਇੱਧਰ ਵੈਸੇ ਇੱਥੇਲੇ ਪਾਸੇ ਲੱਗਣਾ ਖੇਤਾਂ ਦੇ ਵਿੱਚ, ਤਾਂ ਕਰਕੇ ਆਪਾਂ ਆਹ ਕਰਾਹ ਫੇਰ ਕੇ ਇਹਦੇ ਤੋਂ ਪੂਰਾ ਰਸਤਾ ਬਣਾ ਰਹੇ ਹਾਂ। ਚਲੋ ਤਾਏ ਜੀ, ਚੜ੍ਹ ਜਾਓ ਉੱਪਰ, ਚੜ੍ਹ ਜਾਓ, ਚੜ੍ਹ ਜਾਓ ਫੜ ਕੇ। ਵਾਹ ਵਾਹ ਵਾਹ। ਹਾਂ ਨਾ ਠੀਕ ਹੈ, ਇਹ ਪੱਧਰ ਕਰਨ ਵਾਸਤੇ ਹੀ ਹੈ
ਬਸ ਹੋ ਗਿਆ। ਉਹ ਕਹੀ ਨਾਲ ਹੋਊਗਾ ਕਿਉਂਕਿ ਇਹਦੇ ਨਾਲ ਇਹਦੇ ਨਾਲ ਹੋਣਾ ਛੋਟਾ ਛੋਟਾ ਨਹੀਂ ਹੁੰਦਾ ਹੈਗਾ।
ਇਹ ਤਾਂ। ਹਾਂ, ਕਹੀ ਨਾਲ ਅੜੀ ਥੋੜਾ ਪੱਧਰ ਹੋ ਜਾਊਗਾ ਜੀ।
ਇਹ ਦੇਖੋ ਜੀ, ਵਿਆਹ ਵਾਲਾ ਘਰ ਹੈ ਤੇ ਮੇਰੇ ਸਹੁਰਾ ਸਾਹਿਬ, ਹੋਣ ਵਾਲੇ ਦੁਲਹੇ ਦੇ ਪਾਪਾ ਲੱਗੇ ਹੋਏ ਮੂੰਗੀ ਮਸਰਾਂ ਨੂੰ ਤੜਕਾ ਲਾਣ, ਤੇ ਇਹ ਆਪਣੀ ਨੂੰਹ ਨੂੰ ਕੰਮ ਨਹੀਂ ਕਰਨ ਦੇ ਰਹੇ। ਕਹਿੰਦੇ ਮੇਰਾ ਮੂਡ ਬਣਿਆ ਹੋਇਆ, ਮੈਂ ਕਰ ਲੂੰਗਾ। ਕਿ ਨੂੰਹ ਹੁਣੇ ਹੁਣੇ ਆਈ ਹੈ। ਵਾਹ, ਔਰ ਇਹ ਦਾਲ ਬਹੁਤ ਸਵਾਦ ਬਣਨ ਵਾਲੀ ਹੈ। ਨਾਲ ਭਿੰਦਰ ਆਂਟੀ ਦੀ ਹੈਲਪ ਕਰਦੇ ਹੋਏ ਅਵਤਾਰ ਅੰਕਲ, ਇਹ ਪਾਪਾ ਨੂੰ ਦੇਖ ਕੇ ਇਨਸਪਾਇਰ ਹੋ ਗਏ। ਇਹ ਕਹਿੰਦੇ ਜੇ ਪਾਪਾ ਦਾਲ ਨੂੰ ਤੜਕਾ ਲਾਣਗੇ ਤਾਂ ਮੈਂ ਰੋਟੀਆਂ ਬਣਾਉਂਗਾ।
ਤਾਂ ਮੈਂ ਵੀ ਰੋਟੀ ਬਣਾਉਂਗਾ।
ਵੈਰੀ ਗੁੱਡ। ਇਹਨੂੰ ਕਹਿੰਦੇ ਵੋਟੀ ਨੂੰ ਛੁੱਟੀਆਂ ਦੇਣੀਆਂ, ਕਿਉਂਕਿ ਪਾਪਾ ਦੀ ਵੋਟੀ ਉਧਰ ਗੀਤ ਗਾ ਰਹੀ ਹੈ।
ਰੋਟੀ ਦੇ ਮਸਤ ਰਹੇ, ਰੋਟੀ ਮਸਤ ਰਹੇ।
ਹਾਂ, ਤੇ ਅੰਕਲ ਦੀ ਵੋਟੀ ਇੱਧਰ ਭਾਂਡੇ ਮਾਂਜ ਰਹੀ ਹੈ। ਹਾਂਜੀ, ਦੁਲਹੇ ਦੀ ਮੰਮੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਤੂੰ ਰੋਟੀ ਖਾ ਲੈ, ਲੰਬੇ ਸਰਪਾ।
ਤੁਸੀਂ ਮਹਿੰਦੀ ਲਵਾਈ ਹੈ।
ਮੈਂ ਇਹ ਚਾਹ ਕਹਿਣਾ ਚਾਹੁੰਦੀ ਹਾਂ ਪੁੱਤ, ਤੂੰ ਰੋਟੀ ਖਾ ਲੈ।
ਲਾੜਾ ਸਾਹਿਬ, ਆਪਣੀ ਮਹਿੰਦੀ ਦਿਖਾਓ। ਓ ਮਾਈ ਗॉड, my God, ਸ਼ਰਮ ਨਹੀਂ ਆ ਰਹੀ तुम्हें?
ਨੋ।
ਥੋੜੀ ਜੀ ਲੱਜਾ।
ਏ ਮਾਈ ਤੇਰੇ
ਆੜੀ ਲਾਈਏ ਬਈ ਸ਼ਾਮ ਲਾਟ ਬਈ ਖਾੜਾ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ, ਬਈ ਖਾੜਾ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ।
ਥੋੜੀ ਸ਼ਾਨੇ ਸ਼ਾਨੇ ਕਿਹਦੇ?
ਜੇ ਬਲਵਿੰਦਰ ਤੇਰੇ ਆਈਏ ਜਾਈਏ, ਜੇ ਬਲਵਿੰਦਰ ਤੇਰੇ ਆਈਏ, ਗਾਉਣੇ ਵਾਲੀ ਜਾਈਏ, ਬਈ ਸ਼ਾਮ ਲਾਟ ਥੋੜੀ, ਖਾੜਾ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ, ਬਈ ਖਾੜਾ ਕਿੱਥੇ ਲਾਈਏ।
ਢੋਲਕੀ ਵਾਲਾ ਬੜਾ ਸਹੀ ਹੁੰਦਾ। ਇਹ ਲੱਗਦਾ ਵੀ ਹੋਇਆ ਜਿਹੜਾ ਵਧਾ ਜਿਹੜਾ ਵਧਾਈਆਂ ਵਾਲੇ ਨਹੀਂ ਆਉਂਦੇ ਹੁੰਦੇ, ਉਹ ਜਿਹਾ ਹੀ ਲੱਗਦਾ ਜਿਵੇਂ। ਇਹ ਲੱਗਦਾ ਵੀ ਉਹ ਜਿਹਾ ਹੀ ਹੈ ਨਾ ਜਿਹੜਾ ਵਧਾਈਆਂ ਨੀ ਲੈਣ ਆਉਂਦੇ।
ਸੱਸਾ ਸੱਸਾ ਕੋਈ ਕਹਿੰਦਾ, ਸੱਸਾ ਸੱਸਾ ਕੋਈ ਸੱਸਾਂ ਦੀਆਂ ਕਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਚੱਲ ਚੱਲ ਚੱਲ।
ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਟਾਈਮ ਹੋ ਗਿਆ ਪੂਰਾ।